ਹਾਂਜੀ ਬਾਈ, ਅੱਜ ਬਹੁਤ ਵੱਡਾ ਨੁਕਸਾਨ ਹੋ ਗਿਆ ਆਪਣੀ ਮਸ਼ੀਨ ਦਾ। ਇਹ ਆਪਣੇ ਤਾਏ ਦੇ ਮੁੰਡੇ ਦੀ ਮਸ਼ੀਨ ਆ ਬਾਈ, ਮਿੱਟੀ ਦਾ ਕੰਮ ਆ ਉਹਨਾਂ ਦਾ। ਤੇ ਜਾਨੀ ਨੁਕਸਾਨ ਤੋਂ ਚਲੋ ਮਹਾਰਾਜ ਦੀ ਕਿਰਪਾ ਨਾਲ ਬਚਾਓ ਰਹਿ ਗਿਆ, ਪਰ ਮਾਲੀ ਨੁਕਸਾਨ ਜਿਹੜਾ ਮਸ਼ੀਨ ਦਾ ਨੁਕਸਾਨ ਹੋ ਗਿਆ। ਵੀਡੀਓ 'ਚ ਅੱਜ ਆਪਾਂ ਗੱਲ ਕਰਨੀ ਯਾਰ ਵੀ ਜਿਹੜੇ ਮੋੜਾਂ ਤੇ ਬੈਠ ਕੇ ਲੋਕ ਇੱਕ ਦੂਜੇ ਦੇ ਕੰਮ ਨੂੰ ਨਿੰਦਦੇ ਆ ਜਾਂ ਹੌਕੇ ਲੈਂਦੇ ਆ ਜਾਂ ਨਜ਼ਰਾਂ ਲਾਉਂਦੇ ਆ, ਆਪਾਂ ਉਹਨਾਂ ਦੀ ਗੱਲ ਕਰਨੀ ਆ। ਵੀ ਦੇਖੋ, ਅੱਜ ਕੱਲ੍ਹ ਤੁਸੀਂ ਆਮ ਹੀ ਦੇਖ ਲਓ ਵੀ ਜੇ ਕੋਈ ਬੰਦਾ ਕੰਮ ਕਰਦਾ, ਕੋਈ ਵੀ ਕੰਮ ਕਰਦਾ ਕਿਸੇ ਵੀ ਫੀਲਡ ਦੇ ਵਿੱਚ, ਤੇ ਜਿਹੜੇ ਪੰਜ ਦਸ, ਮੈਂ ਕਹਿੰਦਾ ਪੰਜ ਦਸ ਵੀ ਨਹੀਂ, ਹੁਣ ਤਾਂ ਯਾਰ ਮਤਲਬ ਕਿ ਫਿਫਟੀ ਪਰਸੈਂਟ ਹੀ ਲੋਕ ਪਿੰਡਾਂ ਦੇ ਵਿੱਚ ਇਹੋ ਜਿਹੀ ਨੀਤਾਂ ਵਾਲੇ ਹੋ ਗਏ ਵੀ ਕਿਸੇ ਦੇ ਕੰਮ ਨੂੰ ਕੰਮ ਕਰਦੇ ਨੂੰ ਜੇ ਕੋਈ ਜਾਂਦਾ ਕੰਮ ਕਰਨ ਤਾਂ ਕਹਿੰਦੇ ਬੱਲੇ ਕੰਮ ਕਰਨ ਚੱਲਿਆ। ਜੇ ਹੁਣ ਵੀਰ ਹੋਣੀ ਮਿੱਟੀ ਦੀਆਂ ਟਰਾਲੀਆਂ ਜਾਂ ਮਸ਼ੀਨ ਕੱਢ ਲੈਂਦੇ ਆ, ਲੈ ਅੱਜ ਤਾਂ ਬਣਾ ਦੇਣੇ ਮੈਂ ਚੱਲੇ ਟਰੈਕਟਰ, ਅੱਜ ਮਿੱਟੀ ਚੋਂ ਬਣਾ ਲੈਣਾ ਅੱਜ ਲੱਖ ਰੁਪਈਆ ਇਹਨਾਂ ਨੇ। ਉਹ ਯਾਰ ਲੱਖ ਰੁਪਈਆ ਬਣਾ ਲੈਣਾ, ਬੰਦੇ ਦੀ ਪਿੱਛੇ ਮਿਹਨਤ ਦੇਖੋ ਤੁਸੀਂ, ਬੰਦੇ ਦਾ ਪਿੱਛੇ ਸਟਰਗਲ ਦੇਖੋ, ਸਾਰੀ ਜ਼ਿੰਦਗੀ ਤੇ ਝਾਤ ਮਾਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਵੀ ਆਪਾਂ ਇਸੇ ਕੰਮ ਦੀ ਗੱਲ ਕਰਦੇ ਹਾਂ, ਗੱਲ ਆਪਾਂ ਸਾਰੇ ਕੰਮਾਂ ਦੀ ਕਰਦੇ ਹਾਂ ਵੀ ਕੋਈ ਵੀ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਜੇ ਕੋਈ ਕੰਮ ਕਰਕੇ ਤਰੱਕੀ ਕਰਦਾ ਤਾਂ ਉਹਦੇ ਤੋਂ ਤੁਸੀਂ ਗੁਣ ਲਿਆ ਕਰੋ ਯਾਰ। ਉਹਦੇ ਤੋਂ ਬੰਦੇ ਤੋਂ ਮਤਲਬ ਕਿ ਜਰਿਆ ਨਾ, ਉਹਨੂੰ ਇਹ ਨਾ ਕਰਿਆ ਕਰੋ ਵੀ ਆਪਾਂ ਉਹਨੂੰ ਜਰਨਾ ਨਹੀਂ ਹੈਗਾ ਇਹ, ਜਾਂ ਆਪਾਂ ਉਹਨੂੰ ਕੋਈ ਨਜ਼ਰਾਂ ਲਾਉਣੇ ਜਾਂ ਦਿਲੋਂ ਹੌਂਕੇ ਲੈਣੇ ਆ ਵੀ ਯਾਰ ਆਹ ਬੰਦੇ ਨੇ ਕੰਮ ਪਤਾ ਨਹੀਂ ਕਿੱਦਾਂ ਕਰ ਲਿਆ ਜਾਂ ਕਿੱਦਾਂ ਤਰੱਕੀ ਕਰ ਲਈ। ਜੇ ਤੁਹਾਡਾ ਕਿਸੇ ਕੰਮ ਨੂੰ ਦਿਲ ਕਰਦਾ, ਤੁਹਾਡੀ ਕਿਸੇ ਕੰਮ 'ਚ ਰੁਚੀ ਹੈ, ਕਿਉਂਕਿ ਹੁਣ ਆਪਣੇ ਨੇੜੇ ਤੇੜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਜਿਨ੍ਹਾਂ ਦੇ ਸਾਰੀਆਂ ਅਲੱਗ-ਅਲੱਗ ਕੰਮ ਹੁੰਦੇ ਆ, ਕੋਈ ਦੁਕਾਨਦਾਰੀ ਕਰਦਾ, ਕੋਈ ਮਿੱਟੀ ਦਾ ਕਰਦਾ, ਕੋਈ ਕੰਬਾਈਨ ਦਾ ਕਰਦਾ, ਕੋਈ ਰਿਪਰਾਂ ਦਾ ਕਰਦਾ। ਜੇ ਤੁਹਾਡਾ ਕਿਸੇ ਕੰਮ ਦੇ ਵਿੱਚ ਇੰਟਰਸਟ ਹੈਗਾ ਤਾਂ ਤੁਸੀਂ ਉਹ ਬੰਦੇ ਕੋਲ ਜਾ ਕੇ ਸਲਾਹ ਲੈ ਲਓ ਵੀ ਜਿਹੋ ਜਿਹਾ ਕੰਮ ਤੁਹਾਡੀ ਕਰਨ ਦੀ ਨੀਤ ਹੈ। ਤੁਸੀਂ ਸਲਾਹ ਲੈਣ ਦੀ ਬਜਾਏ ਖਾਲੀ ਮੋੜਾਂ 'ਤੇ ਬੈਠ ਕੇ ਜਾਂ ਸੱਥਾਂ 'ਚ ਖੜ੍ਹ ਕੇ ਯਾਰ ਹੌਂਕੇ ਲੈਣੇ, ਕਿਉਂ ਹੌਂਕੇ ਲੈਣੇ ਆ? ਬੰਦੇ ਦੀ ਪਿੱਛੇ ਮਿਹਨਤ ਦੇਖਿਆ ਕਰੋ, ਕਿਉਂਕਿ ਨਜ਼ਰਾਂ 'ਤੇ ਟਪਕਾਰਾਂ ਜਿਹੜੀਆਂ ਬਾਈ ਨਾ ਇਹ ਨੁਕਸਾਨ ਕਰ ਦਿੰਦੀਆਂ, ਮੰਨੇ ਚਾਹੇ ਕੋਈ ਨਾ ਮੰਨੇ। ਹੁਣ ਜਿੱਦਾਂ ਆਪਣੀ ਅੱਜ ਆਹ ਮਸ਼ੀਨ ਪਲਟੀ ਆ, ਚਲੋ ਇਹਦੇ 'ਚ ਜਾਨ ਤੇ ਬਚ ਗਈ ਬੰਦੇ ਦੀ ਮਤਲਬ ਕਿ, ਪਰ ਮਸ਼ੀਨ ਦਾ ਨੁਕਸਾਨ ਹੋ ਗਿਆ। ਪਰ ਮੈਂ ਇਸ ਕਰਕੇ ਵੀਡੀਓ ਪਾ ਰਿਹਾ ਕਿਉਂਕਿ ਅਕਸਰ ਹੀ ਬੰਦੇ ਸੋਚਦੇ ਆ ਵੀ ਬੱਲੇ ਇਹ ਨਾ ਮਿੱਟੀ ਦਾ ਕੰਮ ਆ ਯਾਰ, ਇਹ ਤਾਂ ਤਿੰਨ ਹਜ਼ਾਰ ਨੂੰ ਟਰਾਲੀ ਗੇਰਦੇ ਆ, ਸਿੱਧਾ ਹੀ ਪੱਚੀ ਸੌ ਬਚੀ ਜਾਂਦਾ, ਪਤਾ ਨਹੀਂ ਕਿੰਨੇ ਕੁ ਰੁਪਈਏ ਕਮਾ ਦਿੰਦੇ ਆ। ਜੇ ਰੁਪਈਏ ਕਮਾਉਂਦੇ ਵੀ ਆ, ਰੁਪਈਆਂ ਦੇ ਪਿੱਛੇ ਬੰਦੇ ਦੀ ਮਿਹਨਤ ਦੇਖੋ, ਬੰਦੇ ਨੇ ਸਾਰੀ ਜ਼ਿੰਦਗੀ ਇਸ ਕੰਮ ਦੇ ਲੇਖੇ ਲਾਤੀ। ਹੁਣ ਆਪਣੇ ਭਰਾ ਦਾ ਹੀ ਮਿੱਟੀ ਦਾ ਕੰਮ ਆ, ਮਤਲਬ ਕਿ ਦੋ ਹਜ਼ਾਰ ਸੰਨ ਤੋਂ ਮਿੱਟੀ ਦਾ ਕੰਮ ਕਰਨ ਲੱਗੇ ਪਏ ਆ। ਹੋ ਸਕਦਾ ਥੋੜ੍ਹਾ ਬਹੁਤਾ ਪਹਿਲਾਂ ਵੀ ਕਰਦੇ ਹੋਣ, ਪਰ ਮੈਨੂੰ ਨੌਲੇਜ ਆ ਵੀ ਦੋ ਹਜ਼ਾਰ ਤੋਂ ਵਧੀਆ ਕੰਮ ਕਰ ਰਹੇ ਆ। ਦੋ ਹਜ਼ਾਰ ਸੰਨ ਤੋਂ ਪੱਚੀ ਸਾਲ ਹੋ ਗਏ ਬੰਦੇ ਦੀ, ਪੱਚੀ ਸਾਲ ਦੀ ਮਿਹਨਤ ਨੂੰ ਆਪਾਂ ਸਿਰਫ ਮੋੜਾਂ 'ਤੇ ਬੈਠ ਕੇ ਜਾਂ ਖੜ੍ਹ ਕੇ ਜਾਂ ਘਰਾਂ ਦੇ ਵਿੱਚ ਜਾਂ ਫਲਾਣੀਆਂ ਗੱਲਾਂ ਕਰਕੇ ਵੀ ਉਹਨੇ ਤਾਂ ਬੱਲੇ ਆਹ ਕੁਛ ਬਣਾ ਲਿਆ, ਮਿੱਟੀ 'ਚੋਂ ਹੀ ਬਣਾ ਲਿਆ ਜਾਂ ਕੰਬਾਈਨਾਂ 'ਚੋਂ ਹੀ ਬਣਾ ਲਿਆ ਜਾਂ ਤੂੜੀ ਵਾਲੇ ਰੀਪਰਾਂ 'ਚੋਂ ਹੀ ਬਣਾ ਲਿਆ। ਬੰਦੇ ਦੀ ਯਾਰ ਮਿਹਨਤ ਦੇਖਿਆ ਕਰੋ, ਹੌਂਕੇ ਨਾ ਲਿਆ ਕਰੋ ਕਿਸੇ ਦੇ ਵੀ ਕੰਮ ਤੋਂ, ਕਿਉਂਕਿ ਜਿਹੜੇ ਹੌਂਕੇ ਆ ਤੁਹਾਡੇ ਆ ਦੇਖੋ ਵੀ ਕਿ ਨੁਕਸਾਨ ਕਰਾ ਦਿੰਦੇ ਆ। ਇਹਦੇ ਵਿੱਚ ਇਹ ਨਹੀਂ ਕਹਿੰਦੇ ਹੈਗੇ ਵੀ ਹਾਂ ਵੀ ਚਲੋ ਬੰਦ ਕਈ ਵਾਰ ਗਲਤੀ ਹੋ ਜਾਂਦੀ ਹੈ, ਪਰ ਗਲਤੀ ਵੀ ਹੁੰਦੀ ਹੈ, ਪਰ ਗਲਤੀ ਦੇ ਨਾਲ ਨਾਲ ਜਿਹੜੀਆਂ ਇਹੋ ਜਿਹੀਆਂ ਮਾੜੀਆਂ ਰੂਹਾਂ ਹੈ ਨਾ, ਜਿਹੜੀਆਂ ਮਾੜੀਆਂ ਰੂਹਾਂ ਹੌਂਕੇ ਲੈਂਦੀਆਂ, ਟਵਕਾਰਾਂ ਕਰਦੀਆਂ, ਤੇ ਉਹਨਾਂ ਵਾਸਤੇ ਇਹ ਵੀਡੀਓ ਆ ਵੀ ਨਾ ਕਰਿਆ ਕਰੋ ਬਾਈ ਇੱਦਾਂ। ਹਰੇਕ ਬੰਦੇ ਦੇ ਕੰਮ ਪਿੱਛੇ ਬੰਦੇ ਦੀ ਮਿਹਨਤ ਜੁੜੀ ਹੁੰਦੀ ਆ। ਕਈ ਬੰਦੇ ਦਿਲ ਲਾ ਕੇ ਕੰਮ ਨੂੰ ਮਿਹਨਤ ਕਰਦੇ ਆ, ਪੂਰੀ ਰੀਝ ਲਾ ਕੇ ਕੰਮ ਨੂੰ ਕਰਦੇ ਆ, ਉਹੀ ਬੰਦੇ ਤਰੱਕੀਆਂ ਪਾਉਂਦੇ ਆ। ਕਿਉਂ ਜਿਹੜੇ ਬੰਦੇ ਨੇ ਅੱਜ ਕੰਮ ਕਦੇ ਆਹ ਕਰ ਲਿਆ, ਕਹਿੰਦੇ ਨਹੀਂ ਕਾਮਯਾਬ ਨਹੀਂ ਹੋਏ, ਕੱਲ੍ਹ ਨੂੰ ਹੋਰ ਫੜ ਲਿਆ, ਪਰਸੋਂ ਹੋਰ ਫੜ ਲਿਆ। ਅਤੇ ਉਹੋ ਜਿਹੇ ਬੰਦੇ ਕਹਿੰਦੇ ਨੇ ਲੈ ਸਾਨੂੰ ਤਾਂ ਕੁਛ ਬਚਿਆ ਨਹੀਂ, ਇਹਨਾਂ ਨੇ ਪਤਾ ਨਹੀਂ ਕਿਹੜੀ ਗੁੜਸੁੱਤੀ ਕਿਆ ਕਰਿਆ ਜਾਂ ਕਿਹੜੇ ਬਾਬੇ ਕੋਲ ਗਏ ਆ ਜਿਹੜਾ ਇਹ ਕੰਮ 'ਚ ਪੂਰੀ ਉਹ ਧੁੱਕੀ ਕੱਢਤੀ। ਅਤੇ ਬਾਬੇ ਬੂਬਿਆਂ ਦਾ ਨਹੀਂ ਬਾਈ ਚੱਕਰ ਹੁੰਦਾ, ਬੰਦੇ ਦੀ ਮਿਹਨਤ ਹੁੰਦੀ ਹੈ। ਹੁਣ ਮੈਂ ਗੱਲ ਆ ਜਾਂਦਾ ਖੇਤੀ 'ਤੇ ਵੀ, ਖੇਤੀ ਦੇ ਵਿੱਚ ਵੀ ਇਹੋ ਜਿਹੇ ਬੰਦੇ ਹੈਗੇ ਜਿਹੜੇ ਦੂਏ ਦੂਏ ਖੇਤਾਂ ਦੀਆਂ ਬੱਲਾਂ ਤੋੜ ਕੇ ਦਾਣੇ ਗਿਣੀ ਜਾਂਦੇ ਆ ਵੀ ਫਲਾ ਯਾਰ ਤੇਰੀ ਬੀਜ ਕਿਹੜਾ ਇਹ ਦਾਣੇ 'ਚ ਪੰਦਰਾਂ ਦਾਣੇ ਮੇਰੀ ਬੱਲ ਨਾਲੋਂ ਵੱਧ ਆ, ਉਹ ਸਾਲੇ 'ਚ ਪੰਦਰਾਂ ਦਾਣੇ ਵੱਧ ਗਏ ਅਤੇ ਹੁਣ ਕਿਆ ਤੁਸੀਂ ਫਿਰ ਮਤਲਬ ਕਿ ਤੁਹਾਨੂੰ ਦੇ ਦਈਏ? ਇਹ ਤਾਂ ਕੁਦਰਤ ਨੇ ਦਿੱਤੇ ਆ ਦਾਣੇ, ਤਾਂ ਬੰਦੇ ਨੇ ਨਹੀਂ ਕੋਈ ਪੈਦਾ ਕਰੇ। ਜੇ ਬੰਦਾ ਦਾਣੇ ਪੈਦਾ ਕਰਦਾ ਹੁੰਦਾ ਫਿਰ ਤਾਂ ਉਹ ਬੰਦਾ ਜਿਹੜਾ ਗਿਣਦਾ ਆਪਣੀ ਵਿੱਚ ਵੀ ਕਰ ਲੈਂਦਾ, ਕਿਉਂਕਿ ਇਹਦੇ ਪਿੱਛੇ ਹੁੰਦੀ ਹੈ ਬੰਦੇ ਦੀ ਮਿਹਨਤ, ਬੰਦੇ ਦੀ ਕਿਸਮਤ, ਠੀਕ ਆ। ਕਿਸੇ ਦੀ ਕਿਸਮਤ ਕਹੀ ਜੀ ਆ, ਕਿਸੇ ਦੀ ਕਿਵੇਂ ਦੀ ਆ, ਠੀਕ ਆ। ਕਿਸਮਤ ਨੇ ਜੇ ਕਹਿੰਦੇ ਨਹੀਂ ਵੀ ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪਾਉਣ, ਕਈ ਬੰਦੇ ਉਦਮ ਕਰਦੇ ਆ, ਮਿਹਨਤ ਕਰਦੇ ਆ ਅਤੇ ਉਹਨਾਂ ਨੂੰ ਫਿਰ ਲక్ష్ਮੀ ਵੀ ਵਰ ਕਰਦੀ ਆ, ਮਾਇਆ ਆਉਂਦੀ ਆ, ਕੰਮ ਚੱਲਦੇ ਆ, ਵਧੀਆ ਤਰੱਕੀਆਂ ਕਰਦੇ ਆ। ਅਤੇ ਕਈ ਬੰਦੇ ਘਰਾਂ ਬੈਠ ਕੇ ਯਾਰ ਵੀ ਐਵੇਂ ਬਸ ਜਾਂ ਤਾਂ ਮਿਹਣੇ ਤਾਨੇ ਮਾਰੀ ਜਾਣੇ ਆ ਅਤੇ ਜਾਂ ਹੌਂਕੇ ਲਈ ਜਾਣੇ ਜਾਂ ਨਜ਼ਰਾਂ ਲਾਈ ਜਾਣੀਆਂ ਵੀ ਟੋਕਾ ਟਾਕੀ ਕਰੀ ਜਾਣੀ ਵੀ ਹਾਂ ਵੀ ਕਿੱਥੇ ਚੱਲੇ ਆ, ਕਿਵੇਂ ਚੱਲੇ ਆ, ਲੈ ਨਿਕਲ ਗਿਆ ਅੱਜ ਟਰੈਕਟਰ, ਹੁਣ ਅੱਜ ਪਾਉਣਗੇ ਭਰਤ ਕਿਸੇ ਦਾ, ਅੱਜ ਚੱਲੀ ਆ ਮਸ਼ੀਨ, ਵੱਢਣਗੇ ਕਿਸੇ ਦੇ ਵੀਹ ਕਿੱਲੇ। ਯਾਰ ਕੰਮ ਕਰਨ ਦੇ ਕਿਹੜੇ ਪਿੰਡਾਂ ਦੇ ਵਿੱਚ ਹੁਣ ਇਹ ਚੀਜ਼ ਬਹੁਤ ਜ਼ਿਆਦਾ ਹੋ ਗਈ। ਪਹਿਲੇ ਸਿਆਣੇ ਜਦੋਂ, ਚਲੋ ਇੰਨੀ ਤਾਂ ਆਪਣੀ ਉਮਰ ਹੈ ਨਹੀਂ, ਪਰ ਫਿਰ ਵੀ ਆਪਾਂ ਜੇ ਪੰਦਰਾਂ ਕੁ ਸਾਲ ਪਿੱਛੇ ਜਾਈਏ ਨਾ, ਲੋਕ ਇੱਕ ਦੂ ਦੂਜੇ ਵਾਸਤੇ ਦੁਆਵਾਂ ਮੰਗੇ ਕਰਦੇ ਸੀ ਵੀ ਚੱਲ ਮਹਾਰਾਜ ਬਾਈ ਤੈਨੂੰ ਤੰਦਰੁਸਤ ਰੱਖੇ, ਤੇਰਾ ਰੰਗ ਭਾਗ ਲਾਇਆ ਤੇਰੇ ਕੰਮ ਨੂੰ, ਹੈ ਨਾ, ਸਾਡੇ ਮੁੰਡੇ ਨੂੰ ਵੀ ਦਈ ਸਲਾਹ, ਸਾਡੇ ਮੁੰਡੇ ਨੂੰ ਵੀ ਲਾ ਲਾ ਨਾਲ, ਜਾਂ ਸਾਨੂੰ ਵੀ ਕੋਈ ਦੱਸ ਦੇ, ਸਾਨੂੰ ਵੀ ਲਾ ਲਾ ਨਾਲ। ਇੱਦਾਂ ਹੋਇਆ ਕਰਦੇ ਵੀ ਇੱਕ ਦੂਜੇ ਨੂੰ ਯਾਰ ਬੰਦੇ ਦੇ ਮਦਦ ਮੰਗਦੇ ਹੁੰਦੇ ਸੀ। ਜੇ ਕੋਈ ਤਰੱਕੀ ਕਰਦਾ ਨਾ ਉਹਦੇ ਕੋਲ ਜਾ ਕੇ ਮਦਦ ਮੰਗਿਆ ਕਰਦੇ ਵੀ ਯਾਰ ਸਾਨੂੰ ਵੀ ਦੱਸ ਦੇ ਜਾਂ ਸਾਨੂੰ ਵੀ ਆਪਣੇ ਨਾਲ ਲਾ ਲੈ। ਪਰ ਅੱਜ ਕੱਲ੍ਹ ਮਤਲਬ ਕਿ ਅੱਲੇ ਪੱਲੇ ਚਾਹੇ ਕੁਛ ਨਾ ਹੋਵੇ, ਲੈ ਅਸੀਂ ਸਾਲੇ ਨੂੰ ਕਿਆ ਸਿਆਣਦੇ ਹਾਂ, ਪਰ ਹੌਂਕੇ ਲੈਣੇ ਆ। ਇੱਕ ਪਾਸੇ ਤਾਂ ਕਹਿਣਾ ਅਸੀਂ ਕਿਆ ਸਿਆਣਦੇ, ਦੂਜੇ ਪਾਸੇ ਕਹਿਣਾ ਹਾਏ ਇਹਨੇ ਕੰਮ ਇੱਦਾਂ ਕਰ ਲਿਆ, ਸਾਡਾ ਮੁੰਡਾ ਵਿਹਲਾ ਫਿਰਦਾ, ਜਾਂ ਇਹ ਇਹ ਪਤਾ ਨਹੀਂ ਦਿਨ 'ਚ ਕਿੰਨੇ ਕੁ ਪੈਸੇ ਕਮਾ ਦਿੰਦੇ ਆ, ਸਾਡੇ ਵਾਲਾ ਦੁ ਡੱਕਾ ਨਹੀਂ ਤੋੜਦਾ। ਵੀ ਇਹੀ ਚੀਜ਼ਾਂ ਦੀਆਂ ਲੜਾਈਆਂ ਰਹਿ ਗਈਆਂ ਪਿੰਡਾਂ ਦੇ ਵਿੱਚ। ਸੋਚ ਹੈ ਥੋੜ੍ਹੀ ਜਿਹੀ, ਸੋਚ ਤੰਗ ਹੋ ਗਈ ਮੇਰਾ ਵੀਰ। ਜੇ ਕੋਈ ਇਹੋ ਜਿਹਾ ਬੰਦਾ ਹੈਗਾ, ਮੈਂ ਆਪਣੇ ਨੇੜੇ ਤੇੜੇ ਤੁਹਾਨੂੰ ਪਤਾ ਵੀ ਸਾਰੇ ਪਿੰਡਾਂ ਦੇ ਵਿੱਚ ਹੁੰਦੇ ਆ, ਸੋ ਜੇ ਕੋਈ ਵੀਡੀਓ ਦੇਖਦਾ ਮਾੜਾ ਮੋਟਾ ਇਹ ਚੀਜ਼ਾਂ ਤੋਂ ਸ਼ਰਮ ਕਰਿਆ ਕਰੋ ਯਾਰ, ਹੈ ਨਾ। ਅਤੇ ਬਾਕੀ ਚਲੋ ਜਿਹੜੇ ਬੰਦੇ ਮਿਹਨਤ ਕਰਦੇ ਆ ਯਾਰ, ਮਿਹਨਤ ਕਰਨਾ ਇੱਕ ਬੰਦੇ ਦਾ ਮਤਲਬ ਕਿ ਕਰਮ ਹੈ। ਕ ਬੰਦਾ ਧਰਤੀ 'ਤੇ ਆਇਆ ਹੀ ਮਿਹਨਤ ਕਰਨਾ, ਇਕੱਲਾ ਖਾ ਕੇ ਹਰਾਮ ਕਰਨਾ ਨਹੀਂ ਆਇਆ ਹੈਗਾ ਵੀ ਖਾ ਜਾਓ ਪੈ ਜਾਓ, ਖਾ ਜਾਓ ਪੈ ਜਾਓ, ਨਾ। ਅਤੇ ਬੰਦਾ ਮਿਹਨਤ ਕਰਨਾ ਹੈ, ਮਿਹਨਤ ਕਰੋ। ਮਿਹਨਤ ਜੇ ਬੰਦਾ ਇੱਕੋ ਫੀਲਡ 'ਚ ਲਗਾਤਾਰ ਕਰਦਾ ਕਿਸੇ ਵੀ ਕੰਮ ਨੂੰ, ਤਾਂ ਉਹਦੇ ਵਿੱਚ ਬੰਦਾ ਤਰੱਕੀ ਕਰਦਾ ਹੀ ਕਰਦਾ। ਹੋ ਸਕਦਾ ਵੀ ਉਹਨੂੰ ਥੋੜ੍ਹਾ ਜਿਹਾ ਦਿਮਾਗ ਘੱਟ ਹੋਵੇ, ਪਹਿਲਾਂ ਪਹਿਲਾਂ ਨੌਲੇਜ ਹੋਵੇ ਉਹਨੂੰ, ਜਿਹਨੂੰ ਦਿਮਾਗ ਤੇਜ਼ ਵਾਲੇ ਨੂੰ ਦੋ ਸਾਲ ਦੇ ਵਿੱਚ ਨੌਲੇਜ ਆਉਣੀ ਆ, ਘੱਟ ਵਾਲੇ ਨੂੰ ਚਾਰ ਦੇ ਵਿੱਚ ਆ ਜਾਣੀ, ਪਰ ਕਰਨੀ ਤਰੱਕੀ ਉਹਨੇ ਵੀ ਹੈ। ਸੋ ਮੇਰਾ ਵੀਰ ਕੰਮ ਨੂੰ ਰੀਝ ਲਾ ਕੇ ਕਰਿਆ ਕਰੋ, ਨਾ ਕਿ ਕਿਸੇ ਦੇ ਕੰਮ ਨੂੰ ਦੇਖ ਕੇ ਆਪਾਂ ਹੌਂਕੇ ਲਈਏ, ਕਿਸੇ ਦੇ ਕੰਮ ਨੂੰ ਮਾੜਾ ਚੰਗਾ ਕਹੀਏ ਜਾਂ ਨਿੰਦੀਏ, ਹੈ ਨਾ, ਜਾਂ ਕਿਸੇ ਦੀ ਟੋਕਾ ਟਾਕੀ ਕਰੀਏ, ਇਹ ਕੰਮ ਨਾ ਕਰਿਆ ਕਰੋ ਮੇਰਾ ਵੀਰ, ਹੈ ਨਾ। ਹੁਣ ਦੇਖੋ ਵੀ ਤੁਹਾਡੇ ਸਾਹਮਣੇ ਆ ਮਸ਼ੀਨ ਦਾ ਕਿੰਨਾ ਵੱਡਾ ਨੁਕਸਾਨ ਹੋ ਗਿਆ। ਜੇ ਬਾਈ ਚਾਂਸ ਜਾਨ ਚਲੇ ਜਾਂਦੀ ਯਾਰ, ਸਾਰੀ ਜ਼ਿੰਦਗੀ ਬੰਦੇ ਨੂੰ ਦੁੱਖ ਨਹੀਂ ਭੁੱਲਦਾ ਹੈਗਾ ਹੈ ਨਾ, ਜਿਹੜੀ ਚੀਜ਼ ਆ ਹੋਈ ਆ ਆਪਣੇ ਨਾਲ। ਚਲੋ ਹੁਣ ਮਸ਼ੀਨ ਦੇ ਦੀ ਭਰਪਾਈ ਹੋ ਜੂਗੀ, ਜਿਹੜਾ ਲੋਹਾ ਕਹਿੰਦੇ ਲੋਹਾ ਸਿੱਧਾ ਹੋ ਜਾਂਦਾ ਕੁੱਟ ਕੇ, ਪਰ ਬੰਦਾ ਨਹੀਂ ਮੁੜਦਾ ਹੈਗਾ। ਸੋ ਬਾਬੇ ਨਾਨਕ ਦੀ ਕਿਰਪਾ ਰਹੀ ਹੈ ਵੀ ਬੰਦੇ ਦਾ ਮਤਲਬ ਕਿ ਖਰੋਚ ਵੀ ਨਹੀਂ ਆਈ ਹੈਗੀ, ਜਿੰਨਾ ਵੱਡਾ ਜਿੱਦਾਂ ਮਸ਼ੀਨ ਪੁੱਠੀ ਪਲਟੀ, ਬਿਲਕੁਲ ਚਾਂਸ ਨਹੀਂ ਸੀ ਬੰਦੇ ਦੇ, ਬੰਦਾ ਆਪਣਾ ਬਚ ਗਿਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਸੋ ਲਾਸਟ ਦੇ ਵਿੱਚ ਇਹੀ ਬੇਨਤੀ ਹੈ ਮੇਰਾ ਵੀਰ, ਕੰਮ ਨੂੰ ਮਿਹਨਤ ਨੂੰ ਮਤਲਬ ਕਿ ਸਲਾਮਾ ਕਰਿਆ ਕਰੋ, ਅਗਲੇ ਨੂੰ ਨਿੰਦਿਆ ਨਾ ਕਰੋ।
ਕਿਸੇ ਦੀ ਮਤਲਬ ਕਿ ਦੂਏ ਲੋਟ ਭੰਡੋ ਨਾ ਜਾਂ ਕੰਮ ਨੂੰ, ਹਨਾ, ਵੀ ਹੌਕੇ ਨਾ ਲਓ। ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। Thank you.